2019 ਦੀਆਂ ਲੋਕ ਸਭਾ ਚੋਣਾਂ ਤੋਂ ਪਹਿਲਾਂ ਅਰਵਿੰਦ kejriwal ਪੰਜਾਬ ਆਉਣ ਵਾਲੇ ਆ ਤੇ ਪੰਜਾਬ ਦੇ ਇੱਕ ਵਿਧਾਇਕ ਨੇ ਇੱਕ ਤੋਹਫਾ ਅਰਵਿੰਦ kejriwal ਨੂੰ ਭੇਜਿਆ ਅਸਤੀਫੇ ਦੇ ਵਜੋਂ। ਅਸਤੀਫਾ ਭੇਜਣ ਵਾਲੇ ਨੇ ਮਾਸਟਰ ਬਲਦੇਵ ਸਿੰਘ, ਜੈਤੋ ਤੋਂ ਵਿਧਾਇਕ ਆ, ਲੰਬਾ ਸਮਾਂ ਪੜ੍ਹਾਉਂਦੇ ਰਹੇ ਆ ਸਕੂਲ ਦੇ ਵਿੱਚ, ਰਾਜਨੀਤੀ ਦੇ ਵਿੱਚ ਆਏ, ਆਮ ਆਦਮੀ ਪਾਰਟੀ ਦੇ ਵੱਲੋਂ ਐਮਐਲਏ ਬਣੇ ਨੇ ਤੇ ਅੱਜ ਅਸਤੀਫਾ ਦੇ ਗਏ ਨੇ। ਮਾਸਟਰ ਜੀ, ਅਸਤੀਫਾ ਦੇਣ ਦਾ ਕਾਰਨ ਕੀ ਆ?
ਜਿਹੜਾ ਅੱਜ ਅਰਵਿੰਦ kejriwal ਜੀ ਨੂੰ ਅਸਤੀਫਾ ਭੇਜਿਆ, ਉਹਦੇ ਵਿੱਚ ਕਈ ਕਾਰਨ ਆ, ਇੱਕ ਕਾਰਨ ਨਹੀਂ। ਲਗਾਤਾਰ 1.5 ਪੌਣੇ 2 ਸਾਲਾਂ ਤੋਂ ਜਦੋਂ ਦੇ ਐਮਐਲਏ ਬਣੇ ਆ, ਉਹਦੇ ਵਿੱਚ ਸਾਨੂੰ ਇਗਨੋਰ ਕੀਤਾ ਜਾਂਦਾ ਰਿਹਾ ਸੀਗਾ ਹਰ ਵਾਰ। ਕਦੇ ਵੀ ਮਤਲਬ ਪਾਰਟੀ ਨੇ ਸਾਨੂੰ ਕੋਈ ਸੇਧ ਨਹੀਂ ਦਿੱਤੀ ਵੀ ਜਾ ਕੇ ਤੁਸੀਂ ਪੰਜਾਬ ਦੇ ਵਿੱਚ ਜਾਂ ਫੀਲਡ ਦੇ ਵਿੱਚ ਜਾਂ ਜਾ ਕੇ ਤੁਸੀਂ ਇਹ ਮਤਲਬ ਪ੍ਰਚਾਰ ਕਰਨਾ ਜਾਂ ਆਹ ਕੰਮ ਕਰਨਾ ਹੈ। ਕਦੇ ਵੀ ਕਿਤੇ ਸਾਨੂੰ ਇੱਥੇ ਚੰਡੀਗੜ੍ਹ ਆ ਕੇ ਕਿਤੇ 20 ਐਮਐਲਏ ਨੂੰ ਇਕੱਠੇ ਨਹੀਂ ਬਿਠਾਇਆ 2 ਸਾਲਾਂ ਦੇ ਵਿੱਚ। ਬੜੇ ਦੁੱਖ ਦੀ ਗੱਲ ਹੈ ਕਿ ਉਹਨਾਂ ਨੂੰ ਮਤਲਬ ਜੇ ਆਪਾਂ ਪੰਜਾਬ ਨੂੰ ਬਚਾਉਣਾ ਤਾਂ ਉਹਦੇ ਵਿੱਚ ਕਾਫੀ ਕੁਛ ਗੱਲਾਂ ਬਾਤਾਂ ਲੋਕਾਂ ਨਾਲ ਵੀ ਕਰਨੀਆਂ ਹੁੰਦੀਆਂ, ਦੱਸਣੀਆਂ ਵੀ ਹੁੰਦੀਆਂ, ਲੋਕਾਂ ਦੇ ਸੁਝਾਅ ਵੀ ਲੈਣੇ ਹੁੰਦੇ ਆ। ਦੂਸਰੀ ਗੱਲ, ਜਦੋਂ ਮੈਂ 4 ਸਾਲ ਪਹਿਲਾਂ ਸਰਵਿਸ ਛੱਡੀ ਸੀਗੀ, ਟੀਚਿੰਗ ਲਾਈਨ ਦੇ ਵਿੱਚ ਹੈਡ ਟੀਚਰ ਸੀ ਮੈਂ, ਤਾਂ ਮੈਂ ਫੈਸਲਾ 25 ਤਰੀਕ ਨੂੰ, 25 ਜਨਵਰੀ ਨੂੰ ਮਤਲਬ 2014 ਚ ਲਿਆ ਅਤੇ 26 ਨੂੰ ਮੈਂ ਲਿਖ ਕੇ ਦਿੱਤਾ ਰਿਟਾਇਰਮੈਂਟ ਦਾ। ਅਤੇ ਮੈਨੂੰ ਕਹਿੰਦੇ ਤੁਹਾਨੂੰ 3 ਮਹੀਨੇ ਦੀ ਤਨਖਾਹ ਜਮ੍ਹਾਂ ਕਰਾਉਣੀ ਪੈਣੀ ਹੈ ਵੀ ਜਲਦੀ ਜਲਦੀ ਜੇ ਲੈਣਾ ਤਾਂ, ਅਤੇ ਜੇ ਆਹ 3 ਮਹੀਨੇ ਦਾ ਨੋਟਿਸ ਦਿਓ। ਅਤੇ ਮੈਂ 3 ਮਹੀਨੇ ਦੀ ਤਨਖਾਹ ਜਮ੍ਹਾਂ ਕਰਾ ਕੇ 1.75 ਲੱਖ ਦੇ ਨੇੜੇ ਲਗਭਗ ਤਾਂ ਪਾਰਟੀ ਦੇ ਵਿੱਚ ਉਦੋਂ ਸਹੁੰ ਖਾ ਕੇ ਆਇਆ ਸੀ, ਕਿਉਂਕਿ ਅੰਨਾ ਹਜ਼ਾਰੇ ਦੀ ਜਿਹੜੀ ਮੂਵਮੈਂਟ ਜਾਂ ਸਵਰਾਜ ਦੀ ਕਿਤਾਬ ਪੜ੍ਹੀ ਸੀ ਅਤੇ ਉਹਦੇ ਵਿੱਚ ਐਂ ਲੱਗਦਾ ਸੀ ਵੀ ਅਸੀਂ ਪੰਜਾਬ ਦੇ ਭਵਿੱਖ ਵਾਸਤੇ, ਆਉਣ ਵਾਲੀ ਪੀੜ੍ਹੀ ਵਾਸਤੇ ਕੁਛ ਨਾ ਕੁਛ ਕਰਾਂਗੇ, ਵੀ ਅਸੀਂ ਜਿੰਨਾ ਕੁ ਯੋਗਦਾਨ ਪਾ ਸਕਦੇ ਹਾਂ ਪਾਉਣਾ ਬਣਦਾ, ਵੀ ਜੇ ਵਾਹਿਗੁਰੂ ਨੇ ਕਿਰਪਾ ਕੀਤੀ ਤਾਂ ਆਪਾਂ ਪੰਜਾਬ ਲਈ ਲੜਾਂਗੇ। ਪਰ ਉਦੋਂ ਉਲਟ ਜਾ ਕੇ ਜਿਹੜਾ ਸੰਵਿਧਾਨ ਦੇ ਵਿੱਚ ਜੋ ਕੁਛ ਆਪਣੇ ਆਮ ਆਦਮੀ ਪਾਰਟੀ ਦਾ ਸੰਵਿਧਾਨ ਆ, ਉਹਦੇ ਵਿੱਚ ਉਹਨੂੰ ਲਾਗੂ ਨਹੀਂ ਕਰ ਰਹੇ। ਜਿਵੇਂ ਹੁਣ ਕੋਰ ਕਮੇਟੀ ਦੀ ਗੱਲ ਕਰਦੇ ਆ, ਸੰਵਿਧਾਨ ਦੇ ਵਿੱਚ ਕੋਰ ਕਮੇਟੀ ਹੈ ਨਹੀਂ, ਸੰਵਿਧਾਨ ਦੇ ਵਿੱਚ ਕੋਰ ਕਮੇਟੀ ਨਹੀਂ, ਪੀਏਸੀ ਕਮੇਟੀ ਹੈ, ਅਤੇ ਉਹ ਪੀਏਸੀ ਕਮੇਟੀ ਹੈ ਅੱਜ ਤੱਕ ਨਹੀਂ ਬਣਾਈ ਹਜੇ ਤੱਕ। ਅਤੇ ਕਿਵੇਂ ਇਹ ਸਾਰੇ ਮਸਲੇ ਜਿਹੜੇ ਹੈ ਉਹ ਹੋ ਸਕਦੇ?
ਕਦੇ ਕਦੇ ਗੱਲ ਕੀਤੀ ਤੁਸੀਂ ਇਸ ਵਿਸ਼ੇ ਤੇ ਕਿ ਯਾਰ ਸਾਨੂੰ ਕੋਈ, ਤੁਸੀਂ ਜਦੋਂ ਅਸੀਂ ਚੁਣ ਕੇ ਆਏ ਆ ਤੁਹਾਡੀ ਪਾਰਟੀ ਦੇ ਵੱਲੋਂ, ਕੋਈ ਸੇਧ ਵੀ ਚਾਹੀਦੀ ਆ, ਕੋਈ ਗੱਲ ਵੀ ਕਰੋ, ਕੋਈ ਸੰਗਠਨ ਨੂੰ ਮਜ਼ਬੂਤ ਕਰਨ ਦੀ ਗੱਲ ਵੀ ਤਾਂ ਕਰੋ। ਤੁਸੀਂ ਕਦੇ ਰੱਖੀ ਪਾਰਟੀ ਦੇ ਪਲੇਟਫਾਰਮ ਤੇ ਇਹ ਗੱਲ?
ਉਹਦੇ ਵਾਸਤੇ ਨਾ ਬਹੁਤ ਵਾਰੀ ਮਤਲਬ ਉੱਪਰਲੀ ਲੀਡਰਸ਼ਿਪ ਦੇ ਧਿਆਨ ਦੇ ਵਿੱਚ ਲਿਆਂਦਾ। ਜਿਵੇਂ ਮੈਂ ਆਪਦੇ ਹਲਕੇ ਜੈਤੋ ਦੀ ਗੱਲ ਦੱਸਾਂਗਾ ਕਿ ਜਦੋਂ ਢਾਂਚਾ ਬਣਦਾ ਉਦੋਂ ਇਹਨਾਂ ਨੇ ਹਰ ਥਾਂ 'ਤੇ ਇਗਨੋਰ ਕਰਨ ਦੀ ਕੋਸ਼ਿਸ਼ ਕੀਤੀ ਹੈ। ਜਿਹੜੇ ਬੰਦੇ ਪੰਜਾਬ ਦੇ ਵਿੱਚ ਲਾਏ ਆ, ਉਹ 'ਚ ਦੇਖਦੇ ਸੀ ਵੀ ਆਹ ਕਿਹਦਾ ਬੰਦਾ, ਇਹ ਭਗਵੰਤ ਮਾਨ ਦਾ ਇਹ ਲਾ ਦਿਓ, ਆਹ ਅਮਨ ਅਰੋੜਾ ਦਾ ਇਹ ਲਾ ਦਿਓ, ਆਹ ਮਾਸਟਰ ਬਲਦੇਵ ਸਿੰਘ ਇਹ ਨਹੀਂ ਲਾਉਣਾ, ਆਹ ਖਹਿਰੇ ਦਾ ਬੰਦਾ ਇਹ ਨਹੀਂ ਲਾਉਣਾ, ਆਹ ਮਾਨਸ਼ਾਹੀ ਦਾ ਬੰਦਾ ਇਹ ਨਹੀਂ ਲਾਉਣਾ।
ਇਹ ਲੌਬਿੰਗ ਕਦੋਂ ਤੋਂ ਸੀ?
ਇਹ ਲਗਭਗ 1.5 ਸਾਲ ਤੋਂ ਹੀ ਹੈ।
ਪਿਛਲੇ 1.5 ਸਾਲ ਤੋਂ ਇਹ ਚੀਜ਼ ਹੋ ਰਹੀ ਸੀ ਕਿ ਭਗਵੰਤ ਮਾਨ ਦੇ ਜਿਹੜੇ ਬੰਦੇ ਆ ਉਹਨਾਂ ਨੂੰ ਜ਼ਿਆਦਾ ਪਹਿਲ ਮਿਲੂਗੀ, ਜਿਹੜੇ ਸੁਖਪਾਲ ਖਹਿਰਾ, master baldev singh, ਜਿਹੜੇ ਬੰਦੇ ਉਹਨਾਂ ਨੂੰ ਲੱਗਦਾ ਕਿ ਸਾਡੇ ਤੇ ਸਵਾਲ ਚੱਕ ਰਹੇ ਆ, ਉਹਨਾਂ ਨੂੰ ਪਿੱਛੇ ਧੱਕਿਆ ਜਾਊ।
ਇਹ ਹੋ ਰਹੀ ਹੈ। ਇਗਨੋਰ ਉਹਦੇ ਵਿੱਚ ਇਹ ਸੀਗਾ ਕਿ ਭਗਵੰਤ ਮਾਨ ਦਾ ਇਹਦੇ ਵਿੱਚ ਜ਼ਿਆਦਾ ਆਪਾਂ ਦੋਸ਼ ਨਹੀਂ ਕਹਿ ਸਕਦੇ ਜਾਂ ਇਹਨਾਂ ਦੀ ਕੋਈ ਮਿਲੀ ਭੁਗਤ ਕਹਿ ਸਕਦੇ ਹਾਂ।
ਇੱਕ ਮਗਰ ਪਾਸੇ ਸੂਬੇਦਾਰ ਬੈਠਾ, ਮੈਂ ਆਪਦੇ ਅਸਤੀਫੇ ਦੇ ਵਿੱਚ ਵੀ ਲਿਖਿਆ, ਸੂਬੇਦਾਰ ਕੌਣ ਆ? ਉਹ ਦੁਰਗੇਸ਼ ਪਾਠਕ ਹੈ। ਉਹ ਪੰਜਾਬ ਨਹੀਂ ਆਉਂਦਾ ਉਹ।
ਨਹੀਂ, ਭਗਵੰਤ ਮਾਨ ਦਾ ਕਸੂਰ ਹੈ ਕਿਉਂ ਨਹੀਂ? ਮਤਲਬ ਤੁਸੀਂ ਕਿਹਾ ਵੀ ਕਹਿ ਨਹੀਂ ਸਕਦੇ, ਕਿਉਂ ਨਹੀਂ ਕਹਿ ਸਕਦੇ?
ਨਹੀਂ ਨਹੀਂ ਨਹੀਂ, ਉਹਦੇ
ਪਾਰਟੀ ਦਾ ਪ੍ਰਧਾਨ ਆ ਪੰਜਾਬ ਦੇ ਵਿੱਚ, ਜੇ ਉਹ ਨਹੀਂ ਬੰਦਾ ਬੋਲ ਸਕਦਾ, ਜੇ ਮਤਲਬ ਮਹਾਭਾਰਤ ਦੀ ਜਿਹਦੀ ਅਸੀਂ ਗੱਲ ਕਰਦੇ ਹਾਂ ਉਹਦੇ 'ਚ ਇੱਕ ਰਾਜਾ ਬੈਠਾ, ਸਾਰਾ ਕੁਝ ਉਹਦੇ ਸਾਹਮਣੇ ਹੋਇਆ ਤੇ ਉਹਨੇ ਕੁਝ ਨਹੀਂ ਕਿਹਾ, ਤੇ ਅੱਜ ਤੱਕ ਕਿਹਾ ਜਾਂਦਾ ਹੈ ਕਿ ਮਹਾਭਾਰਤ ਉਸ ਬੰਦੇ ਕਰਕੇ ਹੋਈ ਹੈ, ਤੇ ਅੱਜ ਭਗਵੰਤ ਮਾਨ ਕਿਵੇਂ ਬਚ ਜਾਣਗੇ?
ਜਿਹੜੇ ਸ਼ਾਤਰ ਲੋਕ ਜਿਹੜੇ ਆ ਉਹ ਆਪ ਪਿੱਛੇ ਰਹਿੰਦੇ ਆ। ਉਹਨਾਂ ਨੇ ਦੁਰਗੇਸ਼ ਪਾਠਕ ਨੂੰ ਕੀਤਾ ਵਾ ਮੂਹਰੇ, ਉੱਥੇ ਮਤਲਬ ਦਿੱਲੀ ਬੈਠਾ ਉਹ। ਪੂਰੇ ਪੰਜਾਬ ਦਾ ਜਿਹੜਾ ਹੁਣ ਤੱਕ ਢਾਂਚਾ ਬਣਿਆ, ਅੱਜ ਮੈਂ ਦਾਅਵੇ ਨਾਲ ਕਹਿ ਸਕਦਾ, ਉਹ ਪੂਰਾ ਢਾਂਚਾ ਜਿਹੜਾ ਦੁਰਗੇਸ਼ ਪਾਠਕ ਉੱਥੇ ਬਣਾ ਰਿਹਾ, ਦਿੱਲੀ ਬੈਠ ਕੇ ਬਣਾ ਰਿਹਾ, ਪੰਜਾਬ 'ਚ ਨਹੀਂ ਆਉਂਦਾ। ਪੰਜਾਬ 'ਚ ਡਰਦਾ ਉਹ, ਦਿੱਲੀ ਬੈਠ ਕੇ ਢਾਂਚਾ ਬਣਾਉਂਦਾ ਤੇ ਉਹਨੂੰ ਲਾਗੂ ਕਰਨ ਵਾਸਤੇ ਇੱਕ ਉਹਨਾਂ ਨੇ ਰੱਖਿਆ ਹੈ ਦੂਜਾ ਆਪਣਾ, ਮੈਂ ਭੁੱਲ ਗਿਆ ਮੁੰਡੇ ਦਾ ਨਾਂ, ਜਿਹਨੇ ਪਿੱਛੇ ਉਹ ਜਿਹੜੀ ਵੀਡੀਓ ਜੀ ਵਾਇਰਲ ਹੋਈ ਸੀਗੀ, ਨਹੀਂ ਨਹੀਂ, ਆਹ ਗੈਰੀ ਵੜਿੰਗ।
ਵੜਿੰਗ।
ਉਹ ਫਿਰ ਮਤਲਬ ਦੱਸਦਾ ਵੀ ਆਪਾਂ ਹੁਣ ਯੂਥ ਪ੍ਰਧਾਨ ਇਹਨੂੰ ਲਾ ਦਿਓ, ਇਹਨੂੰ ਪੰਜਾਬ ਦਾ ਯੂਥ ਪ੍ਰਧਾਨ ਲਾਉਣਾ, ਇਹਨੂੰ ਇੱਥੇ ਜ਼ਿਲ੍ਹੇ ਦਾ ਯੂਥ ਪ੍ਰਧਾਨ ਲਾਉਣਾ, ਇਹਨੂੰ ਆਹ ਕਰਨਾ। ਉਹ ਉੱਪਰੋਂ ਡਾਇਰੈਕਸ਼ਨ ਜਿਹੜੀ ਆਉਂਦੀ ਹੈ ਉਹ ਗਾਂਹ ਲਾਗੂ ਕਰਦਾ। ਤੇ ਇਹਨਾਂ ਦੇ ਅੰਦਰੋਂ ਖਾਤੇ ਤਾਂ ਮਿਲੀ ਭੁਗਤ ਹੈਗੀ ਭਗਵੰਤ ਮਾਨ ਜੀ ਵੀ ਵਿੱਚ ਹੈਗੀ।
ਸੁਖਪਾਲ ਖਹਿਰਾ ਦੀ ਪਾਰਟੀ ਕਿਵੇਂ ਲੱਗਦੀ ਹੈ ਤੁਹਾਨੂੰ?
ਸੁਖਪਾਲ ਖਹਿਰਾ ਦੇ ਪਾਰਟੀ ਦੇ ਵਿੱਚ ਜਿਹੜਾ ਇਹ ਆਮ ਆਦਮੀ ਪਾਰਟੀ ਦੇ ਵਿੱਚ ਜਿਹੜੀਆਂ ਊਣਤਾਈਆਂ ਰਹੀਆਂ ਜਾਂ ਜਿਹੜੀਆਂ ਗੱਲਾਂ ਨੂੰ ਇਗਨੋਰ ਕੀਤਾ ਗਿਆ, ਉਹ ਜੇ ਹੀ ਮਤਲਬ ਪੰਜਾਬੀ ਏਕਤਾ ਪਾਰਟੀ ਦੇ ਵਿੱਚ ਸ਼ਾਮਲ ਹੁੰਦਾ ਮੈਂ ਤਾਂ ਕੋਸ਼ਿਸ਼ ਕਰਾਂਗੇ ਅਸੀਂ, ਕੋਸ਼ਿਸ਼ ਕੀ ਹੈ ਮਤਲਬ ਲਾਗੂ ਕਰਾਂ।
ਮਤਲਬ ਤੁਹਾਨੂੰ ਲੱਗਦਾ ਵੀ ਤੁਸੀਂ ਹਜੇ ਤੱਕ ਨਹੀਂ ਹੋਏ? ਤੁਹਾਡੇ ਮੋਬਾਈਲ ਫੋਨਾਂ ਦੇ ਉੱਤੇ ਸੁਖਪਾਲ ਖਹਿਰੇ ਦੀ ਪਾਰਟੀ ਦੇ ਸਟਿੱਕਰ ਲੱਗੇ ਹੋਏ ਆ, ਤੇ ਤੁਸੀਂ ਹਜੇ ਵੀ ਮੰਨਦੇ ਹੋ ਵੀ ਤੁਸੀਂ ਨਹੀਂ ਹੋਏ?
ਹਾਂ, ਨਹੀਂ, ਹਜੇ ਉਹ ਜਿਵੇਂ ਕਹਿੰਦੇ ਨਾ ਰਸਮੀ ਤੌਰ ਤੇ ਤਾਂ ਹਜੇ ਹੋਣਾ ਨਾ, ਜਦੋਂ ਮੈਂ ਮੈਂਬਰ ਬਣੂ ਫੇਰ ਹੀ ਨਾ। ਅੱਜ ਇੱਧਰੋਂ ਮਤਲਬ ਆਜ਼ਾਦ ਹੋ ਗਏ।
ਦਿਲੋਂ ਹੋ ਗਏ? ਦਿਲੋਂ ਤਾਂ ਸ਼ਾਮਲ ਹੋ ਸੁਖਪਾਲ ਖਹਿਰਾ ਨਾ?
ਨਹੀਂ ਨਹੀਂ, ਉਹਨਾਂ ਨੂੰ ਉਹ ਤਾਂ ਫਿਰ ਮਤਲਬ ਲਗਭਗ ਅਸੀਂ ਸਾਲ ਤੋਂ ਪਹਿਲਾਂ ਇਕੱਠੇ ਆ, ਉਹ ਤਾਂ ਸਾਲ ਪਹਿਲਾਂ ਇਕੱਠੇ ਆ ਨਾ ਅਸੀਂ।
ਮਤਲਬ ਇੱਕ ਸਿਰਫ ਉਪਚਾਰਕ ਗੱਲ ਕਰਨੀ ਹੈ, ਜਿਹਨੂੰ ਅਸੀਂ ਕਹਿੰਦੇ ਹਾਂ ਰਸਮੀ ਗੱਲਬਾਤ ਹੋਣੀ ਆ, ਅਸਲ ਦੇ ਵਿੱਚ ਮਾਸਟਰ ਬਲਦੇਵ ਸਿੰਘ ਸੁਖਪਾਲ ਸਿੰਘ ਖਹਿਰਾ ਦੀ ਪਾਰਟੀ 'ਚ ਨੇ।
ਤੇ ਬਿਲਕੁਲ ਬਿਲਕੁਲ ਬਿਲਕੁਲ, ਮੈਂ ਪੰਜਾਬੀ ਏਕਤਾ ਪਾਰਟੀ ਨੂੰ ਮਤਲਬ ਜੁਆਇਨ ਕਰਾਂਗਾ। ਉਹਦੇ ਵਿੱਚ ਦੂਸਰੀਆਂ ਪਾਰਟੀਆਂ ਨਾਲੋਂ ਕੀ ਫਰਕ ਹੈਗਾ, ਕਿਉਂਕਿ ਉਹਦੇ ਵਿੱਚ ਤੁਸੀਂ ਉਸ ਦਿਨ ਸ਼ਾਇਦ ਮੈਨੂੰ ਨਹੀਂ ਪਤਾ ਵੀ ਤੁਸੀਂ ਸਿੱਖ ਨਹੀਂ,
ਪ੍ਰੈਸ ਕਲੱਬ ਦੇ ਵਿੱਚ, ਹਾਂ ਬਿਲਕੁਲ
ਹਾਂ, ਉਸ ਨਾਲ ਮਤਲਬ ਇਹ ਸੀਗਾ ਗੱਲ, ਕਿਉਂਕਿ ਜਦੋਂ ਚੋਣ ਮੈਨੀਫੈਸਟੋ ਸਾਰੀਆਂ ਪਾਰਟੀਆਂ ਇੱਕੋ ਜਿਹੇ ਹੁੰਦੇ ਲਗਭਗ ਸਾਰੀਆਂ ਦੇ, ਚਾਹੇ ਅਕਾਲੀ ਹੈ, ਚਾਹੇ ਕਾਂਗਰਸ ਹੈ, ਚਾਹੇ ਭਾਰਤੀ ਜਨਤਾ ਪਾਰਟੀ, ਸਾਰਿਆਂ ਦੇ ਜਿਹੜਾ ਚੋਣ ਮੈਨੀਫੈਸਟੋ ਬਰਾਬਰ ਹੁੰਦਾ।
ਜੀ, ਬਿਲਕੁਲ।
ਉਹ ਤੋਂ ਉੱਪਰਲਾ ਕਾਗਜ਼ ਪਾੜ ਕੇ ਰੱਖ ਦੇਣਾ ਪਾਸੇ ਦੇ, ਤੁਸੀਂ ਥੱਲੇ ਵਿੱਚੋਂ ਪੜੋਗੇ ਤੇ ਸਾਰੇ ਐਂ ਲੱਗਣੇ ਯਾਰ ਤੇ ਸਾਰਿਆਂ ਦਾ ਇੱਕੋ ਹੀ ਕੰਮ ਹੈ। ਪਰ ਇੱਕ ਜਿਹੜਾ ਉਹਨਾਂ ਨੇ ਨਵਾਂ ਪੰਜਾਬੀ ਏਕਤਾ ਪਾਰਟੀ ਨੇ ਨਵਾਂ ਜਿਹੜਾ ਪਿਰਤ ਪਾਉਣ ਲੱਗੇ ਆ, ਉਹਦੇ ਵਿੱਚ ਇਹ ਹੈ ਵੀ ਅਸੀਂ ਲੋਕਾਂ ਦੇ ਜਵਾਬਦੇਹ ਹੋਵਾਂਗੇ। ਲੋਕਾਂ ਦੇ ਜਵਾਬਦੇਹ ਦਾ ਮਤਲਬ ਇਹ ਹੈ ਵੀ ਅਸੀਂ ਸੰਵਿਧਾਨਕ ਤੌਰ ਦੇ ਉੱਤੇ ਜਿਹੜਾ ਭਾਰਤ ਦਾ ਚੋਣ ਕਮਿਸ਼ਨ ਹੈ ਉਹਨੂੰ, ਇੱਕ ਰਾਸ਼ਟਰਪਤੀ ਨੂੰ ਬਕਾਇਦਾ ਐਫੀਡੇਵਿਟ ਲੈ ਕੇ ਦੇਵਾਂਗੇ ਵੀ ਜੇ ਅਸੀਂ 2 ਸਾਲਾਂ ਜਾਂ 2.5 ਸਾਲਾਂ 'ਚ, 3 ਸਾਲਾਂ ਦੇ ਵਿੱਚ, ਉਹ ਸਮਾਂ ਨਿਸ਼ਚਿਤ ਕਰਨ ਵਾਲਾ, ਕਿਉਂਕਿ ਲਿਖਣਾ ਨਾ ਸਾਰਾ ਕੁਝ, ਉਹਨਾਂ 2.5 ਸਾਲਾਂ ਦੇ ਵਿੱਚ ਜੇ ਅਸੀਂ ਚੋਣ ਮੈਨੀਫੈਸਟੋ ਦੇ ਵਿੱਚ ਕੀਤੇ ਹੋਏ ਵਾਅਦੇ ਪੂਰੇ ਨਹੀਂ ਕਰਦੇ ਤਾਂ ਸਾਡੀ ਜਿਹੜੀ ਹੈ ਉਹ ਪਾਰਟੀ ਦੇ ਜਿਹੜੀ ਉਹ ਮੈਂਬਰ ਜਿਹੜੇ ਰਜਿਸਟ੍ਰੇਸ਼ਨ ਹੋਊਗੀ ਉਹ ਭੰਗ ਕੀਤੀ, ਮਾਨਤਾ ਰੱਦ ਕੀਤੀ ਜਾਊਗੀ।
ਮਾਨਤਾ
ਇਹ ਪਹਿਲੀ ਪਾਰਟੀ ਹੈ ਜਿਹੜੇ ਪੰਜਾਬ ਆਪਣੇ ਭਾਰਤ ਦੇ ਵਿੱਚ ਜਿਹਨੇ ਇਹ ਲਿਖ ਕੇ ਦੇਣਾ।
ਨਹੀਂ, ਬਿਲਕੁਲ, ਉਹ ਗੱਲਾਂ ਹੋਰ ਵੀ ਬਹੁਤ ਸਾਰੇ ਵਿਸ਼ਿਆਂ ਤੇ ਹੋਈਆਂ, ਚਾਹੇ ਉਹ ਸੀ ਪੰਜਾਬ ਦੇ ਕਰਜ਼ੇ ਨੂੰ ਲੈ ਕੇ, ਟਰਾਂਸਪੋਰਟ ਨੂੰ ਲੈ ਕੇ, ਬਹੁਤ ਸਾਰੀਆਂ ਗੱਲਾਂ ਉਸ ਰੈਲੀ ਦੇ ਵਿੱਚ ਇਹੋ ਜਿਹੀਆਂ ਹੋਈਆਂ। ਪਰ ਮੇਰਾ ਸਵਾਲ ਇੱਥੇ ਇਹ ਆਉਂਦਾ ਕਿ ਜਦੋਂ ਇਲੈਕਸ਼ਨ ਲੜਨ ਜਾ ਰਹੇ ਆ ਸੁਖਪਾਲ ਸਿੰਘ ਖਹਿਰਾ, ਉਹਦੇ ਵਿੱਚ ਇੱਕ ਗੱਠਜੋੜ ਬਣਦਾ, ਗੱਠਜੋੜ ਦੇ ਵਿੱਚ BSP ਵੀ ਆਉਂਦੀ ਆ, ਟਕਸਾਲੀਆਂ ਦੇ ਨਾਲ ਵੀ ਗੱਲ ਚੱਲ ਰਹੀ ਆ। ਕੋਈ ਤੁਹਾਨੂੰ ਲੱਗਦਾ ਕਿ ਇੰਨਾ ਜ਼ਿਆਦਾ ਜਿਹੜਾ ਮਿਲਗੋਭਾ ਜਾਂ ਇੰਨਾ ਜ਼ਿਆਦਾ ਇਕੱਠ ਹੈ, ਉਹਨੂੰ ਸਾਂਭਿਆ ਜਾ ਸਕੂਗਾ ਰਾਜਨੀਤੀ ਦੇ ਵਿੱਚ?
ਉਹਦੇ ਵਿੱਚ ਦੇਖੋ, ਇੱਕ ਤਾਂ ਸਾਰੀਆਂ ਜਿਵੇਂ ਟਕਸਾਲੀ ਹੈ ਜਾਂ ਸਾਡੇ ਪੰਜਾਬੀ ਏਕਤਾ ਪਾਰਟੀ ਹੈ, ਇਹ ਨਵੀਆਂ ਸਾਰੀਆਂ ਹੈਗੀਆਂ ਹਜੇ, ਮਤਲਬ ਬਹੁਤ ਸਾਰੇ ਹਜੇ ਮੁੱਦੇ ਜਿਹੜੇ ਵਿਚਾਰਨ ਵਾਲੇ ਵੀ ਗੱਲ ਹੈਗੇ ਆ। ਇਹ ਜਿਹੜਾ ਮੈਂ ਤੁਹਾਨੂੰ ਚੋਣ ਮੈਨੀਫੈਸਟੋ ਦੀ ਗੱਲ ਕਰਦਾ ਸੀਗਾ, ਇਹ ਚੋਣ ਮੈਨੀਫੈਸਟੋ MP ਇਲੈਕਸ਼ਨਾਂ ਦੇ ਵਿੱਚ ਨਹੀਂ ਇਹੋ ਜਿਹਾ ਹੁੰਦਾ। ਅਤੇ ਜਿਹੜਾ ਸਾਡੀਆਂ 2022 ਦੇ ਵਿੱਚ MLA ਦੀ ਇਲੈਕਸ਼ਨ ਹੋਣੀ ਹੈ, ਉਹਨਾਂ ਦੇ ਵਿੱਚ ਬਕਾਇਦਾ ਇਹ ਡਾਕੂਮੈਂਟ ਜਿਹੜਾ ਸੰਵਿਧਾਨਕ ਤੌਰ 'ਤੇ ਲਿਖ ਕੇ ਦੇਣ ਵਾਲਾ ਬਣਦਾ। ਇਹਦੇ ਵਿੱਚ ਕੀ ਸ਼ਮੂਲੀਅਤ ਕਰ ਸਕਦੇ ਆ, ਕੀ ਲੋਕ ਸੋਚਦੇ ਆ, ਕੀ ਪੰਜਾਬ ਦੇ ਲੋਕ ਸਾਡੇ ਨਾਲ ਖੜ੍ਹਦੇ ਆ ਜਾਂ ਆਮ ਆਦਮੀ ਪਾਰਟੀ ਨਾਲ ਖੜ੍ਹਦੇ ਜਾਂ ਅਕਾਲੀਆਂ ਨਾਲ ਖੜ੍ਹਦੇ ਆ, ਉਹ ਸਾਰਾ 2019 ਦੇ ਵਿੱਚ ਪਤਾ ਲੱਗ ਜਾਣਾ।
ਸੋ 2019 ਚ ਤੁਸੀਂ ਕਹਿ ਰਹੇ ਹੋ ਕਿ ਕਾਫੀ ਕੁਝ ਸਥਿਤੀ ਸਾਫ਼ ਹੋ ਜਾਣੀ ਹੈ, ਪਰ ਮਾਸਟਰ ਜੀ, ਇੱਕ ਗੱਲ ਹੋਰ ਸਾਹਮਣੇ ਆਉਂਦੀ ਆ ਬਾਰ-ਬਾਰ, ਹਰ ਪਾਰਟੀ ਇਹ ਕਹਿੰਦੀ ਆ ਕਿ ਸਾਨੂੰ ਦਰਦ ਹੈ, ਅਸੀਂ ਦਲਿਤ ਭਾਈਚਾਰੇ ਦੇ ਵਿਕਾਸ ਦੇ ਲਈ ਕੰਮ ਕਰਨਾ ਚਾਹੁੰਦੇ ਆ। ਪ੍ਰਧਾਨ ਮੰਤਰੀ ਮੋਦੀ ਤਾਂ ਆਪਦੀ ਜਾਤੀ ਦਾ ਇਹ ਕਾਰਡ ਖੇਡ ਕੇ ਬਹੁਤ ਵਾਰੀ ਉਹ ਉਹਨਾਂ ਦੇ ਲਈ ਇੱਕ ਰਾਮਬਾਣ ਆ ਜਿਹੜਾ ਹਮੇਸ਼ਾ ਹੀ ਉਹ ਕੱਢ ਦਿੰਦੇ ਆ। ਪਰ ਇਹ ਦੇਖਣ ਨੂੰ ਮਿਲਦਾ ਕਿ ਪਾਰਟੀ ਜਿਹੜੀ ਮਰਜ਼ੀ ਹੋਵੇ, ਸਿਰਫ ਇੱਕ ਖਾਨਾ ਪੂਰਤੀ ਜਿੱਥੋਂ ਤੱਕ ਰੱਖਣੀ ਹੈ ਉੱਥੋਂ ਤੱਕ ਰੱਖੀ ਜਾਂਦੀ ਹੈ। ਮੁੱਖ ਅਹੁਦਿਆਂ ਦੇ ਉੱਤੇ ਵੀ ਦਲਿਤ ਵਰਗ ਦੇ ਉਹੀ ਲੀਡਰ ਲਿਆਂਦੇ ਜਾਂਦੇ ਆ ਜਿਹੜੇ ਕਹਿਣੇ ਦੇ ਵਿੱਚ ਜੀ ਹਜ਼ੂਰੀ 'ਚ ਯਕੀਨ ਰੱਖਣ। ਜਿਹੜੀ ਪਾਰਟੀ ਤੁਸੀਂ ਜੁਆਇਨ ਕਰੋਗੇ, ਕਿਵੇਂ ਨਿਸ਼ਚਿਤ ਕਰੋਗੇ ਕਿ ਇੱਕ ਰੀਅਲ ਪ੍ਰਤੀਨਿਧ ਮਿਲੇ, ਇੱਕ ਖੁੱਲ੍ਹੀ ਜਿਹੀ ਗੱਲ ਤਾਂ ਮਿਲੇ ਨਾ ਉਹਨਾਂ ਨੂੰ, ਸਿਰਫ ਇੱਕ ਖਾਨਾ ਪੂਰਤੀ ਦੇ ਲਈ ਵੀ ਹਾਂ ਅਸੀਂ ਲੋਕਾਂ ਨੂੰ ਦਿਖਾਉਣੇ ਆ ਇਹ ਚਾਰ ਚਿਹਰੇ। master baldev singh ਖੁਦ ਆਪਣੇ ਆਪ ਨੂੰ ਕਿਵੇਂ ਇਸ ਤਰ੍ਹਾਂ ਰੱਖਣਗੇ ਕਿ ਜੇਕਰ ਸੁਖਪਾਲ ਸਿੰਘ ਖਹਿਰਾ ਦੀ ਪਾਰਟੀ ਦੇ ਵਿੱਚ ਵੀ ਉਹਨਾਂ ਨੂੰ ਲੱਗੂਗਾ ਕਿ ਦਲਿਤ ਭਾਈਚਾਰਾ ਜਿਹੜਾ ਮਤਲਬ ਕਈ ਸਦੀਆਂ ਹੋ ਗਈਆਂ ਉਹਨਾਂ ਦੇ ਜੀਵਨ 'ਚ ਓਡਾ ਬਦਲਾਅ ਨਹੀਂ ਆਇਆ, ਉਹਨਾਂ ਦੇ ਲਈ ਕੰਮ ਕਰਦੇ ਰਹਿਣਗੇ?
ਬਿਲਕੁਲ, ਉਹਦੇ ਵਿੱਚ ਦੇਖੋ, ਜਿਵੇਂ ਜੇ ਤਾਂ ਅਸੀਂ ਚਮਚਾਗਿਰੀ ਕਰਨੀ ਹੁੰਦੀ ਜਾਂ ਸੁਖਪਾਲ ਖਹਿਰਾ ਨੇ ਜਾਂ ਮੈਂ ਚਮਚਾਗਿਰੀ ਕਰਨੀ ਹੁੰਦੀ, ਸਾਨੂੰ ਉਹਦਾ ਵੀ ਹੋਰ ਵਧੀਆ ਅਹੁਦਾ ਕੋਈ ਨਾ ਕੋਈ ਦੇ ਦਿੰਦੇ ਉਹ, ਠੀਕ ਨਹੀਂ? ਇਹ ਤਾਂ ਜ਼ਿੰਦਗੀ ਦੇ ਵਿੱਚ ਨਹੀਂ ਕੀਤੀ ਕਿਤੇ ਅਤੇ ਨਾ ਕਰਨੀ ਆ। ਇਹ ਨਹੀਂ ਵੀ ਮੈਂ ਸੁਖਪਾਲ ਖਹਿਰਾ ਦੇ ਨਾਲ ਹੈਗਾ ਅਤੇ ਮੈਂ ਹੁਣ ਉਹਦੀ ਚਮਚਾਗਿਰੀ ਕਰਾਂਗਾ। ਉਹਦੀ ਆਪਦੀ ਆਪਦੀ ਗੱਲ ਜਿਹੜੀ ਹੈਗੀ ਆ ਉਹ ਦੱਸਣ ਦੀ ਕੋਸ਼ਿਸ਼ ਕਰਨੀ ਹੈ। ਜੇ ਉਹ 'ਤੇ ਲਾਗੂ ਹੁੰਦਾ ਤਾਂ ਵਧੀਆ ਹੋਊਗਾ, ਨਹੀਂ ਤਾਂ ਫਿਰ ਵਾਹਿਗੁਰੂ ਜਾਣਦਾ ਫਿਰ ਕੀ ਹੁੰਦਾ ਅੱਗੇ।
ਇਹ ਤੁਸੀਂ ਇਹ
ਸਾਡੇ ਹੁਣ ਜਿਹੜੇ ਜ਼ਿਲ੍ਹਾ ਪ੍ਰਧਾਨ ਲਾਏ ਆ, ਉਹਦੇ ਵਿੱਚ SC ਵੀ ਲਾਏ ਹੋਏ ਬੰਦੇ, ਸਾਡੇ ਜਿਹੜੇ ਹਿੰਦੂ ਜਿਹੜੇ ਮੈਂਡਡ ਹਿੰਦੂ ਜਾਤੀ ਦੇ ਨਾਲ ਸੰਬੰਧਿਤ ਹੈਗੇ ਆ ਕੁਛ ਬੰਦੇ ਅਸੀਂ ਉਹ ਵੀ ਲਾਏ ਆ, ਕੁਛ ਬੰਦੇ ਹੁਣ ਸਾਨੂੰ ਮੁਸਲਮਾਨ ਭਾਈਚਾਰੇ ਦੇ ਵਿੱਚ ਹਜੇ ਨਹੀਂ ਮਿਲਿਆ, ਉਹਦੇ ਵਿੱਚ ਵੀ ਲਾ ਰਹੇ ਆ। ਤਾਂ ਇੱਕ PAC committee ਬਣਨੀ ਹੈ, ਉਹਦੇ ਵਿੱਚ ਸਾਰਿਆਂ ਨੂੰ ਨੁਮਾਇੰਦਗੀ ਦਿੱਤੀ ਜਾਣੀ ਹੈ ਤਾਂ ਕਿ ਕੋਈ ਇਹ ਨਾ ਕਹੇ ਵੀ ਇਹ ਇਕੱਲਿਆਂ ਦੀ ਫਲਾਨੇ ਦੀ ਪਾਰਟੀ ਹੈ। ਇਹਦੇ ਵਿੱਚ ਬੜਾ ਸੋਚ ਸਮਝ ਕੇ ਜਿਹੜੇ ਜਿਹੜੇ ਪਿੱਛੇ ਕਮਜ਼ੋਰੀਆਂ ਰਹੀਆਂ ਆਮ ਆਦਮੀ ਪਾਰਟੀ ਦੇ ਵਿੱਚ, ਉਹ ਜੇ ਇਹਦੇ ਵਿੱਚ ਆ ਗਈਆਂ ਫਿਰ ਸਾਡਾ ਉਹਨਾਂ ਨਾਲ ਫਰਕ ਕੀ ਰਹੂਗਾ?
ਅੱਛਾ, ਤੁਸੀਂ ਨਾਲੇ ਕਹਿ ਰਹੇ ਹੋ ਕਿ ਮੈਂ ਰਸਮੀ ਤੌਰ ਤੇ ਸ਼ਾਮਲ ਨਹੀਂ ਹੋਇਆ ਤੇ ਤੁਸੀਂ ਪੂਰੀ ਤਰ੍ਹਾਂ ਇੱਕ ਇੱਕ ਗੱਲ ਆ ਜਿਹੜੀ ਅੱਜ ਦੇਖੋ ਉਹ ਸੁਖਪਾਲ ਸਿੰਘ ਖਹਿਰਾ ਦੀ ਪਾਰਟੀ ਦੀ ਗਿਣਾ ਰਹੇ ਹੋ।
ਨਹੀਂ, ਉਹਦੇ ਵਿੱਚ ਡਿਸਕਸ ਤਾਂ ਸਾਡੀ ਹੁੰਦੀ ਸੀ ਨਾ, ਮਤਲਬ ਪਹਿਲਾਂ ਡਿਸਕਸ ਸਾਡੀ ਹੁੰਦੀ ਸੀ ਤਾਂ ਹੀ ਵਿਚਾਰ ਵਟਾਂਦਰਾ ਹੁਣ 5-6 ਮਹੀਨਿਆਂ ਦੇ ਵਿੱਚ ਅਸੀਂ।
ਤੇ ਬਠਿੰਡੇ ਤੋਂ ਲੱਗਦਾ ਸੁਖਪਾਲ ਸਿੰਘ ਖਹਿਰਾ ਜਿਸ ਤਰ੍ਹਾਂ ਦੀ ਹੁਣ ਕਿਆਸ ਲੱਗ ਰਹੇ ਆ, ਜੇ ਸੁਖਪਾਲ ਖਹਿਰਾ ਜਾਂਦੇ ਆ, ਅਸੀਂ ਵੀ ਕਨਫਰਮ ਨਹੀਂ ਕਰਦੇ, ਚਲੋ ਜੇ ਜਾਂਦੇ ਆ ਬਠਿੰਡੇ ਦੇ ਵਿੱਚ ਪੂਰੀ ਟੱਕਰ ਦੇਣਗੇ ਹਰਸਿਮਰਤ ਕੌਰ ਬਾਦਲ?
ਦੇਖੋ, ਪਹਿਲੀ ਗੱਲ ਤਾਂ ਹਜੇ ਫੈਸਲੇ ਚਲੋ ਰਸਮੀ ਤੌਰ 'ਤੇ ਕਈ ਵਾਰੀ ਭਾਵੁਕ ਹੋ ਕੇ ਵੀ ਗੱਲਾਂ ਨਿਕਲ ਜਾਂਦੀਆਂ ਵੀ ਉਹ ਫਲਾਣਾ ਉੱਥੋਂ ਲੜੂ, ਫਲਾਣਾ ਉੱਥੋਂ ਲੜੂ।
ਪਰ ਜੇ ਲੜਦੇ ਆ, ਆਪਾਂ ਪੁੱਛਦੇ ਹਾਂ ਜੇ
ਜੇ ਉਹ ਲੜਦੇ ਆ ਤਾਂ ਪੂਰਾ ਮੁਕਾਬਲਾ ਕਰਾਂਗੇ ਜੀ, ਲਾਵਾਂਗੇ ਗੋਡੀਆਂ ਉੱਥੋਂ ਇੱਥੇ।
ਤੇ ਫਰੀਦਕੋਟ ਤੋਂ ਤੁਸੀਂ ਵੀ ਫਿਰ akali dal, ਕਿਉਂਕਿ ਚਰਚਾ ਉਹਨਾਂ ਦੀ ਵੀ ਹੈ ਕਿ ਪੁਰਾਣੇ ਜੋਗਿੰਦਰ ਸਿੰਘ ਪੰਜਗਰਾਈ ਨੂੰ ਲਿਆਇਆ akali dal ਕੱਲ੍ਹ ਹੀ, ਤੇ ਤੁਸੀਂ ਜੇ ਫਰੀਦਕੋਟ ਤੋਂ ਆਉਣੇ ਹੋ ਕਿਸ ਤਰ੍ਹਾਂ ਦਾ ਮੁਕਾਬਲਾ ਦੇਖਦੇ ਹੋ? ਫਰੀਦਕੋਟ ਦੇ ਲੋਕਾਂ ਦੀ ਕੀ ਆ ਉਹਨਾਂ ਦੇ ਦਿਲ ਦੇ ਵਿੱਚ?
ਤੇ ਉਹਦੇ ਵਿੱਚ ਨਾ ਇਸ ਤਰ੍ਹਾਂ ਹੈ ਵੀ ਮਤਲਬ ਜਿਵੇਂ ਆਪਣੇ ਖਹਿਰਾ ਸਾਹਿਬ ਦਾ ਹੈਗਾ ਵੀ ਉਹ ਇੱਕ ਦੋ ਵਾਰੀ ਕਹਿ ਵੀ ਚੁੱਕੇ ਵੀ ਮੈਂ ਸੰਗਰੂਰ ਤੋਂ ਵੀ ਇਲੈਕਸ਼ਨ ਲੜ ਸਕਦੇ ਹਾਂ ਜਾਂ ਇੱਥੋਂ ਆਪਣੇ ਬਠਿੰਡੇ ਤੋਂ ਵੀ ਲੜ ਸਕਦੇ ਹਾਂ। ਹਜੇ ਪਾਰਟੀ ਦੇ ਅੰਦਰ ਬੈਠ ਕੇ ਵਿਚਾਰ ਵਟਾਂਦਰਾ ਹੋਣਾ ਸਾਰਾ ਇਸ ਗੱਲ ਦਾ ਵੀ ਫਾਈਨਲ ਕੀ ਹੋਣਾ। ਉਹ ਹੋ ਸਕਦਾ 5-7 ਦਿਨ 10 ਦਿਨਾਂ ਦੇ ਵਿੱਚ ਵਿੱਚ ਕੋਈ ਨਾ ਕੋਈ ਫਾਈਨਲ ਹੋ ਜਾਊਗਾ। ਜਿਹੜਾ ਮੇਰੇ ਬਾਰੇ ਤੁਸੀਂ ਪੁੱਛਿਆ, ਉਹਦੇ ਬਾਰੇ ਵੀ ਪਾਰਟੀ ਦੇ ਵਿੱਚ ਜਿਹੜੇ ਜ਼ਿਲ੍ਹਾ ਪ੍ਰਧਾਨ ਨੇ ਉਹਨਾਂ ਦੇ ਹਜੇ ਇੱਕ ਵੀ ਮੀਟਿੰਗ ਨਹੀਂ ਹੋਈ ਜਦੋਂ ਦੇ ਲਾਏ ਆ 5-4।
ਨਹੀਂ, ਪਰ ਤੁਸੀਂ ਪਿੰਡਾਂ 'ਚ ਤਾਂ ਜਾਣਾ ਸ਼ੁਰੂ ਕਰਤਾ ਸੀ, ਪਿੰਡਾਂ 'ਚ ਤੁਸੀਂ ਲੰਬੇ ਸਮੇਂ ਤੋਂ ਜਾ ਕੇ ਲੋਕਾਂ ਦੇ ਨਾਲ ਗੱਲਬਾਤ ਸ਼ੁਰੂ ਕਰਤੀ ਸੀਗੀ ਕਿ ਜੇ ਕੀ ਫੈਸਲਾ ਲੈਣਾ ਚਾਹੀਦਾ ਆਪਾਂ ਨੂੰ, ਕਿਸ ਪਾਸੇ ਦੇ ਵੱਲ ਜਾਣਾ ਚਾਹੀਦਾ। ਲੋਕਾਂ ਦੀ ਕੀ ਗੱਲ ਆ, ਲੋਕ ਕੀ ਚਾਹੁੰਦੇ ਆ 2019 ਚ master baldev singh ਖੜਦੇ ਆ?
ਜੇ ਲੋਕਾਂ ਦੀ ਜਿਹੜੀ ਸੀ ਨਾ ਗੱਲ, ਇਹਦੇ ਵਿੱਚ ਇਹ ਸੀ ਵੀ ਮੈਂ ਦੂਜੇ ਹਲਕਿਆਂ 'ਚ ਨਹੀਂ ਗਿਆ, ਮੈਂ ਕਹਿ ਦਿਆਂ ਉਹ ਕਿਤੇ ਵਿਆਹ ਸ਼ਾਦੀ ਦੇ ਵਿੱਚ ਹੋ ਸਕਦਾ ਮੈਂ ਕਿਤੇ ਗਿਆ ਹੋਵਾਂ, ਪਰ ਮੈਂ ਆਪਦੇ ਹਲਕੇ ਦੇ ਲੋਕਾਂ ਨਾਲ ਜਦੋਂ ਦਾ ਮੈਂ ਖਹਿਰਾ ਸਾਹਿਬ ਨਾਲ ਵਿਚਰ ਰਿਹਾ ਤਾਂ ਉਹਦੇ ਵਿੱਚੋਂ 95%, 95-97% ਜਿਹੜੇ ਲੋਕ ਕਹਿੰਦੇ ਵੀ ਤੁਸੀਂ ਸਹੀ ਫੈਸਲਾ ਲਿਆ, ਪੰਜਾਬ ਦੇ ਹੱਕ ਦੇ ਵਿੱਚ ਫੈਸਲਾ ਲਿਆ, ਤੁਸੀਂ ਇਸ ਤਰ੍ਹਾਂ ਡਟ ਕੇ ਰਹਿਣਾ ਔਰ ਪੰਜਾਬ ਦੇ ਲਈ ਕੁਝ ਨਾ ਕੁਝ ਕਰਨਾ।
ਪੰਜਾਬ ਦੇ ਲਈ ਕੁਝ ਕਰਨਾ। ਇੱਕ ਫਰੀਦਕੋਟ 'ਚ ਬੜੀ ਇੱਕ ਗੱਲ ਤੁਹਾਡੇ ਵਿਰੋਧੀਆਂ ਨੇ ਚੱਕੀ ਕਿ ਵਿਰੋਧ ਹੋਇਆ ਜੋ, ਹਾਂ, ਉਹ ਕੀ ਸੀ ਪੂਰਾ ਮਸਲਾ ਕੀ ਆ ਉਹ?
ਉਹ ਕਲੀਅਰ ਮੈਂ ਤੁਹਾਨੂੰ ਕਰ ਦਿੰਦਾ। ਉਹ ਬੰਦੇ ਨੇ ਮੇਰਾ ਪਰਸੋਂ ਸਾਰਾ ਉਹ ਜਿਹੜੇ 2-3 ਬੰਦੇ ਸੀਗੇ ਉਹ ਮੇਰੇ ਨਾਲ ਬਾਹਲੇ ਨਜ਼ਦੀਕੀ ਹੈ। ਉਹ ਜਦੋਂ ਇੱਧਰ ਮੇਰੇ ਨਾਲ ਜੁੜੇ ਸੀਗੇ ਉਦੋਂ ਉਹ ਸਹੁੰ ਖਾ ਕੇ ਜੁੜੇ ਸੀ ਵੀ ਅਸੀਂ ਆਮ ਆਦਮੀ ਪਾਰਟੀ ਨਾਲ ਸਾਡਾ ਲੱਲਾ ਨਹੀਂ ਖੱਖਾ ਨਹੀਂ, ਅਸੀਂ ਆਮ ਪਾਰਟੀ ਨੂੰ ਮੰਨਦੇ ਹੀ ਨਹੀਂ। ਉਹਨਾਂ ਨੇ ਇਹ ਗੱਲ ਕਹਿ ਕੇ ਆਏ ਸੀ ਮੇਰੇ ਨਾਲ, ਠੀਕ ਹੈ। ਉਹ ਕਹਿੰਦੇ ਵੀ ਸਿਰਫ ਤੇ ਸਿਰਫ ਅਸੀਂ ਤੁਹਾਡੇ ਨਾਲ ਹੈ, ਹੁਣ ਵੀ ਤੁਹਾਡੇ ਨਾਲ ਹੈ। ਉਹ ਕਹਿੰਦੇ ਸੀ ਵੀ ਮਾਸਟਰ ਜੀ ਤੁਸੀਂ ਕਿਤੇ ਇਹ ਨਾ ਹੋਵੇ ਵੀ ਤੁਸੀਂ MLA ਦਾ ਅਸਤੀਫਾ ਦੇ ਦਿਓ, ਕੋਈ ਨੁਕਸਾਨ ਨਾ ਹੋ ਜਾਏ ਆਪਣਾ।
ਮਤਲਬ ਤੁਹਾਡੇ ਕਹਿਣ ਦਾ ਮਤਲਬ ਆ ਕਿ ਉਹਨਾਂ ਦਾ ਜਿਹੜਾ ਡਰ ਸੀ ਉਹ ਇਸ ਗੱਲ ਨੂੰ ਲੈ ਕੇ ਸੀ ਕਿ ਤੁਸੀਂ MLA ਦੇ ਜਿਹੜਾ ਪਦ ਆ ਇਹ ਤੋਂ ਜਾਂ ਪਦਵੀ ਤੋਂ ਅਸਤੀਫਾ ਨਾ ਦਿਓ, ਆਮ ਆਦਮੀ ਪਾਰਟੀ ਛੱਡਣ ਨਾ ਛੱਡਣ ਨੂੰ ਲੈ ਕੇ ਕੋਈ ਫਰਕ।
ਹਾਂ ਹਾਂ, ਉਹ ਕੋਈ ਨਹੀਂ, ਉਹ ਕਹਿੰਦੇ ਸੀ ਵੀ ਜਿਵੇਂ ਤੁਸੀਂ ਮਤਲਬ ਫੈਸਲਾ ਲੈ ਲਓਗੇ। ਦੂਸਰੇ ਦਿਨ ਮੈਂ ਕਾਫੀ ਜਿਹੜੇ ਮੇਰੇ 5-7 ਮਿੱਤਰ ਨੇ ਸੀ ਜ਼ਿਆਦਾ ਉਹਨਾਂ ਨਾਲ ਬੈਠ ਕੇ ਡਿਸਕਸ ਕੀਤੀ। ਜਦੋਂ ਸਾਰੀਆਂ ਗੱਲਾਂ ਦੱਸੀਆਂ ਉਹਨਾਂ ਨੂੰ, ਉਹ ਕਹਿੰਦੇ ਫਿਰ ਫਾਇਦਾ ਕੀ ਆਮ ਆਦਮੀ ਪਾਰਟੀ 'ਚ। ਮੈਂ ਕਿਹਾ ਤੁਸੀਂ ਆਮ ਆਦਮੀ ਪਾਰਟੀ ਨੂੰ ਵੋਟ ਪਾਓਗੇ? ਕਹਿੰਦੇ ਨਹੀਂ। ਮੈਂ ਕਿਹਾ ਜੇ ਤੁਸੀਂ ਨਹੀਂ ਪਾਉਣੀ ਤੇ ਫਿਰ ਮੈਂ ਹੁਣ ਤੁਸੀਂ ਕਹਿੰਦੇ ਵੀ ਆਮ ਆਦਮੀ ਪਾਰਟੀ ਤੋਂ ਕੀ ਲੈਣਾ ਤੇ ਦਿਓ ਐਵੇਂ ਕਹਿੰਦੇ, ਮੈਨੂੰ ਕਹਿਤਾ ਉਹਨਾਂ ਨੇ ਮਿੱਤਰਾਂ ਨੇ।
ਬਹੁਤ ਬਹੁਤ ਸ਼ੁਕਰੀਆ, ਸ਼ੁਭਕਾਮਨਾਵਾਂ ਜੀ ਤੁਹਾਨੂੰ ਨਵੀਂ ਤੁਹਾਡੀ ਇਸ ਪਾਰੀ ਦੇ ਲਈ। ਤੇ ਇਹ ਸਨ master baldev singh ਜਿਨ੍ਹਾਂ ਦੇ ਨਾਲ ਅਸੀਂ ਗੱਲਬਾਤ ਕਰ ਰਹੇ ਸੀ। ਸੁਖਪਾਲ ਸਿੰਘ ਖਹਿਰਾ ਦੀ ਪਾਰਟੀ ਦੇ ਵਿੱਚ ਲਗਭਗ ਇਹ ਗੱਲ ਹੁਣ ਸ਼ੋਰ ਹੈ ਕਿ master baldev singh ਜਾ ਰਹੇ ਆ।
ਫਰੀਦਕੋਟ ਤੋਂ ਪੂਰੀਆਂ ਸੰਭਾਵਨਾਵਾਂ ਇਹਨਾਂ ਦੇ ਇਲੈਕਸ਼ਨ ਲੜਨ ਦੀਆਂ। ਸੁਖਪਾਲ ਸਿੰਘ ਖਹਿਰਾ ਜਿਸ ਤਰ੍ਹਾਂ ਬਠਿੰਡੇ ਦੇ ਵਿੱਚ ਉਹ ਗੇੜੇ ਮਾਰ ਰਹੇ ਆ, ਸੁਖਪਾਲ ਸਿੰਘ ਖਹਿਰਾ ਬਠਿੰਡਾ ਤੋਂ ਆ ਰਹੇ ਆ। ਆਉਣ ਵਾਲੇ ਦਿਨਾਂ 'ਚ ਸਥਿਤੀ ਹੋਰ ਵੀ ਸਾਫ਼ ਹੋਣੀ ਹੈ, ਪਰ ਨਿਸ਼ਚਿਤ ਤੌਰ ਦੇ ਉੱਤੇ ਫਰੀਦਕੋਟ ਤੇ ਬਠਿੰਡਾ ਇਹ ਦੋਨੇ ਸੀਟਾਂ ਸਿੱਧੇ ਤੌਰ ਤੇ ਬਾਦਲ ਪਰਿਵਾਰ ਦੇ ਬਹੁਤ ਨੇੜੇ ਮੰਨੀਆਂ ਜਾਂਦੀਆਂ ਤੇ ਇੱਥੋਂ ਜੇਕਰ ਕੋਈ ਉਲਟ ਫੇਰ ਹੁੰਦਾ ਤਾਂ ਫਿਰ ਸਿਆਸਤ ਆ ਜਿਹੜੀ ਉਹ ਆਪਣੇ ਨਵੇਂ ਸਮੀਕਰਨ ਘੜੇਗੀ। ਕੈਮਰਾਮੈਨ ਪ੍ਰਦੀਪ ਸ਼ਰਮਾ ਦੇ ਨਾਲ ਨਵਰੀਤ ਸਿਵੀਆ, tv punjab, ਚੰਡੀਗੜ੍ਹ।